'ਚ ਬਹੁਤ ਕੁਝ ਫਰਕ ਹੁੰਦਾ। ਇੱਕ ਅਸੀਂ ਕਹਿ ਦਿੰਦੇ ਆ ਵੀ ਅਹ, ਜਿਹੜਾ ਪ੍ਰੈਸ ਹੈ ਨਾ, ਮੀਡੀਆ ਜਿਹੜਾ, ਉਹ ਸਾਡਾ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਤੇ ਜੇ ਚੌਥਾ ਪਿੱਲਰ ਕੰਮ ਨਾ ਨਾ ਕਰੇਗਾ ਤੇ ਉਹ ਫਿਰ ਉਹ ਪਿੱਲਰ ਡਿੱਗ ਹੀ ਜਾਏਗਾ, ਲਿਫ ਜਾਏਗਾ, ਫਿਰ ਡਿੱਗ ਜਾਏਗਾ। ਹੁਣ ਇਹਨਾਂ ਦੇ ਪ੍ਰੈਸ ਨੂੰ ਲਫਾਇਆ ਪਹਿਲੇ ਤੇ। ਜਿਹੜੇ ਜਿਹੜੇ ਹਾਊਸਸ ਨੇ ਸਹੀ ਗੱਲਾਂ ਕੀਤੀਆਂ, ਜਿਹੜੀਆਂ ਜਿਹੜੀਆਂ ਅਖਬਾਰਾਂ ਨੇ ਇਹ ਜਿਹੜੀ ਆਮ ਆਦਮੀ ਸਰਕਾਰ ਦੀ ਇੰਨਿਆਂ ਦੇ ਅਹ, ਜਿਹੜੀਆਂ ਕੂਟਨੀਤੀਆਂ ਨੇ, ਜਿਸ ਤਰੀਕੇ ਨਾਲ ਪੰਜਾਬ ਨੂੰ ਲੁੱਟ ਰਹੇ ਨੇ, ਉਹਦੇ ਬਾਰੇ ਦੱਸਿਆ, ਤੇ ਉਹਨਾਂ ਦੇ ਪਿੱਛੇ ਇਹਨਾਂ ਨੇ ਰੇਡ ਕਰਨੇ ਸ਼ੁਰੂ ਕਰਤੇ। ਉਹਨਾਂ ਨੂੰ ਪਹਿਲੇ ਪਹਿਲੇ ਅਜੀਤ ਵਾਲਿਆਂ ਨਾਲ ਹੋਈ, ਹੁਣ ਪੰਜਾਬ ਕੇਸਰੀ ਸਾਡੇ ਦਾ ਲੀਡਿੰਗ, ਸਾਡੀ ਇੰਡੀਆ ਦੀ ਲੀਡਿੰਗ ਨਿਊਜ਼ਪੇਪਰ ਹੈ। ਔਰ ਅ, ਤੁਸੀਂ ਦੱਸੋ ਵੀ ਉਹਨਾਂ ਨੂੰ ਸਿਰਫ ਇਸ ਕਰਕੇ ਵੀ ਤੁਸੀਂ ਸ਼ੀਸ਼ ਮਹਿਲ ਦੀ ਖਬਰ ਕਿਉਂ ਲਾਈ, ਤੁਸੀਂ ਇਹ ਕਿਉਂ ਕਹਿ ਰਹੇ ਹੋ ਵੀ ਆ ਜਿਹੜੇ ਗੈਂਗਸਟਰ ਜਿਹੜੇ ਨੇ ਸਰਕਾਰ ਕੰਟਰੋਲ ਨਹੀਂ ਕਰ ਪਾ ਰਹੀ, ਡਰੱਗ ਕੰਟਰੋਲ ਨਹੀਂ ਕਰ ਪਾ ਰਹੀ ਹੈਂ, ਕਦੀ ਜੀਐਸਟੀ ਦਾ ਰੇਡ, ਕਦੀ ਫਲਾਣਾ ਰੇਡ, ਰੋਜ਼ ਬੰਦੇ ਮਰ ਰਹੇ ਨੇ, ਅ, ਰੋਜ਼ ਇਹਨਾਂ ਦੇ। ਹੁਣ ਉਹ ਜਿਹੜੇ ਆ ਕੀ ਕਹਿੰਦੇ ਆ ਗੈਂਗਸਟਰ ਨੇ, ਅੱਜ ਇਹਨਾਂ ਨੇ ਉੱਥੇ ਜਲੰਧਰ ਮਾਡਲ ਟਾਊਨ ਦੇ ਵਿੱਚ ਆਮ ਆਦਮੀ ਦਾ ਹੀ ਇੱਕ ਵਰਕਰ ਮਾਰਤਾ। ਇਹ ਤੇ ਆਪਣੇ ਬੰਦੇ ਨਹੀਂ ਬਚਾ ਸਕਦੇ, ਲੋਕਾਂ ਨੂੰ ਇਹਨਾਂ ਨੇ ਕੀ ਬਚਾਉਣਾ? ਇਹ ਤਾਂ ਸਰਕਾਰ ਫੇਲ ਹੋਈ ਸਰਕਾਰ ਹੈ ਬਿਲਕੁਲ। ਸਾਨੂੰ ਕਈ ਵਾਰ ਇਸ ਗੱਲ ਦਾ ਅਫਸੋਸ ਹੁੰਦਾ ਵੀ ਪੰਜਾਬ ਦੇ ਲੋਕਾਂ ਨੇ ਇੱਕ ਕੀ ਅਹ, ਵੇਖ ਕੇ ਇੱਕ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ, ਵੀ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਸਾਡੀ ਉਸ ਆਸਥਾ ਨੂੰ ਸੱਟ ਲਾਂਦਾ ਹੋਏ, ਜਿੱਥੇ ਸਾਡੇ ਜਿਹੜੀ ਸਾਡੀ ਮਾਨਤਾ ਹੈ, ਜਿੱਥੇ ਅਸੀਂ ਜਾ ਕੇ ਆਪਣੇ ਅਹ, ਉਹਨਾਂ ਨੂੰ ਆਪਣੇ ਇੱਜ਼ਤਮਾਨ ਗੁਰੂਆਂ ਵਾਂਗੂ ਮੰਨਦੇ ਆ, ਉਹਨਾਂ ਦੀ ਬੇਇੱਜ਼ਤੀਆਂ ਕਰੇ, ਉਹਨਾਂ ਤੇ ਟਿੱਪਣੀਆਂ ਕਰੇ, ਤੇ ਇਹ ਕੀ ਇੱਕ ਚੀਫ ਮਿਨਿਸਟਰ ਦੀ ਇਸ ਚੀਜ਼ ਦੀ ਆਸਥਾ ਹੁੰਦੀ ਹੈ, ਬਣਦੀ ਹੈ? ਕਦੀ ਨਹੀਂ ਵੇਖਿਆ ਵੀ ਤੁਸੀਂ ਅਹ, ਤੁਸੀਂ ਆਪਣੀ ਸਟੇਟ ਦੀ ਗੱਲ ਕਰੋ। ਤੁਸੀਂ ਅੱਜ ਜਾ ਕੇ ਅਕਾਲੀ ਦਲ ਨੂੰ ਡੀਜੀਪੀ ਦੇ ਕੱਲ ਦਫ਼ਤਰ ਜਾ ਕੇ ਕਹਿਣਾ ਪਿਆ ਵੀ ਜੋ ਕੇਸ ਕਰਨਾ ਕਰ ਦੋ ਬਈ ਡਾਇਰੈਕਟ। That means we government ਜਿਹੜੀ ਹੈ, ਇਹ ਪੁਲਿਸ ਨੂੰ ਜਿਹੜੇ ਆਪਣੇ ਪੋਲੀਟੀਕਲ ਓਪੋਨੈਂਟਸ ਨੇ ਉਹਨਾਂ ਦੇ ਮੂੰਹ ਬੰਦ ਕਰਾਉਣ ਲਈ ਇਹ ਸਾਰੀਆਂ ਗੱਲਾਂ ਵਰਤੋਂ ਕਰ ਰਹੀ ਹੈ। ਬਿਲਕੁਲ ਗੱਲ ਠੀਕ ਹੈ। ਇੱਕ ਸੀਏ ਅੱਜ ਦੋ ਮਹੀਨੇ ਪਹਿਲੇ ਚੁੱਕਿਆ ਗਿਆ ਹੈ, ਵੀ ਤੁਸੀਂ ਦੱਸਣ ਹੀ ਨਹੀਂ ਰਹੇ ਵੀ ਉਹਦੇ ਕੋਲ ਲਿਆ ਕੀ ਕਰਨਾ ਕੀ ਸੀਏ ਕੋ ਕਿਹੜਾ ਉਹਨਾਂ ਨੇ, ਜਿਹੜੇ ਜਿਨ੍ਹਾਂ ਕੋਲ ਤੇ ਬੰਦੇ ਲੁਕਦੇ ਨੇ ਗੈਂਗਸਟਰ, ਉਹਨਾਂ ਨੂੰ ਤੇ ਤੁਸੀਂ ਫੜਦੇ ਨਹੀਂ ਹੈ। ਤੁਸੀਂ ਇੱਕ ਕਿਸੇ ਦੀ ਉਹ- ਉਹਨਾਂ ਕੋਲ ਕਹੋ ਵੀ ਸਟੇਟਮੈਂਟ ਦੇ ਵੀ ਉਹਦੇ ਖਿਲਾਫ ਫਲਾਨੀ ਕਰ, ਕਿਹਨੂੰ ਨਹੀਂ ਸਮਝ ਆਉਂਦੀ? ਕੀ ਪ੍ਰੈਸ ਨੂੰ ਸਮਝ ਨਹੀਂ ਆਉਂਦੀ? ਕੀ ਪੋਲੀਟੀਕਲ ਪਾਰਟੀਆਂ ਨੂੰ ਸਮਝ ਨਹੀਂ ਆਉਂਦੀ? ਦੇਖੋ, ਕਹਿੰਦੇ ਆ ਵੀ ਜਿਹੜਾ ਅੱਤ ਖੁਦਾ ਦਾ ਵੈਰ, ਜਿਹੜਾ ਜਿੰਨੀ ਅੱਤ ਇਹ ਸਰਕਾਰ ਨੇ ਕਰਤੀ ਹੈ ਔਰ ਜਿੰਨੀ ਗੁੰਡਾਗਰਦੀ, ਜਿੰਨੀ ਕਰਪਸ਼ਨ, ਜਿੰਨਾ ਸਮਝ ਲਓ ਵੀ ਕਿਹਾ ਹੀ ਨਹੀਂ ਜਾ ਸਕਦਾ, ਦਿੱਲੀ ਦੇ ਲੋਕ ਆ ਕੇ ਪੰਜਾਬ ਦੇ ਖੂਨ ਨੂੰ ਜਿੱਦਾਂ ਸਟ੍ਰੋ ਲਾ ਕੇ ਪੀਦਾ ਨਾ, ਵੀ ਕਿਤੇ ਰਹਿ ਨਾ ਜਾਏ, ਉਹ ਕੜਕੜ ਕੋਲਡ ਡਰਿੰਕ ਪੀਂਦੇ ਨੇ, ਸੁਟਕੜਾ ਜਿਹਾ ਮਾਰਦੇ ਨੇ ਨਾ ਵੀ ਅਖੀਰ ਦੀ ਤੁਪਕਾ ਵੀ ਆ ਜਾਏ, ਇਹਨਾਂ ਨੇ ਖੂਨ ਪੀ ਲਿਆ ਪੰਜਾਬ ਦਾ ਫੜ ਕੇ। ਘੱਟੋ ਘੱਟ ਡੇਢ ਦੋ ਸੌ ਕਰੋੜ ਰੁਪਈਆ ਮਹੀਨੇ ਦੀ ਸੈਲਰੀ ਜਿਹੜੀ ਹੈ ਦਿੱਲੀ ਵਾਲੇ ਲੋਕਾਂ ਨੂੰ, ਬਾਹਰਲੇ ਲੋਕਾਂ ਨੂੰ ਜਾ ਰਹੀ ਹੈ ਪੰਜਾਬ 'ਚ। ਇਹ ਕੌਣ ਇਹਨਾਂ ਨੂੰ ਜਿਹੜਾ ਪੁੱਛਦਾ ਉਹਨੂੰ ਅੰਦਰ ਕਰ ਦਿੰਦੇ ਆ, ਜਿਹੜਾ ਕੋਈ ਸਵਾਲ ਕਰਦਾ ਉਹ ਪ੍ਰੈਸ ਵਾਲਾ ਉਹ ਤੇ ਐਫ ਆਈ ਆਰ ਕੀਤੀ, ਚਲੋ ਜੀ ਇਹਨੂੰ ਅੰਦਰ। ਹੁਣ ਜਿਹੜੇ ਬੰਦੇ ਨੇ ਪ੍ਰੈਸ ਲਈ ਕੰਮ ਕਰਨਾ, ਸੱਚਾਈ ਬਿਆਨ ਕਰਨੀ ਹੈ, ਜੇ ਤੁਸੀਂ ਸੱਚਾਈ ਬਿਆਨ ਹੀ ਨਹੀਂ ਕਰ ਸਕਦੇ ਫਿਰ ਤੁਸੀਂ ਕਾਹਦੀ ਵੀ ਪ੍ਰੈਸ ਰਹਿ ਗਈ? ਹਰ ਚੀਜ਼ ਦਾ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤਾਂ ਇੱਥੋਂ ਤੱਕ ਵੇਖਿਆ, ਮੈਂ ਉਹ ਟੀਵੀ ਚੈਨਲ ਦਾ ਨਾਂ ਤੇ ਨਹੀਂ ਲੈਣਾ, ਤੇ ਕਈ ਵਾਰ ਖਬਰ ਦੇਈਦੀ ਨਾ ਤੇ ਉਹ ਕਹਿੰਦੇ ਵੀ ਇਹ ਖਬਰ ਨਹੀਂ ਲਾਣੀ, ਇਹ ਸਰਕਾਰ ਦੇ ਖਿਲਾਫ ਚੱਲਦੀ, ਲਾ ਦਿਓ ਇਹਨੂੰ ਖਬਰ, ਚੱਲਦੀਆਂ ਖਬਰਾਂ ਚੋਂ ਖਬਰ ਲਾ ਦਿਓ। ਓ ਯਾਰ ਕੀ ਹੋ ਗਿਆ ਪ੍ਰੈਸ ਨੂੰ, ਕੀ ਦੇ ਦੇ, ਕਿੰਨੇ ਕੁ ਬੰਦੇ ਅੰਦਰ ਦੇ ਦੇਣਗੇ? ਸੋ ਇਹ ਪ੍ਰੈਸ ਨੂੰ, ਮੀਡੀਆ ਨੂੰ ਖੜਨਾ ਪੈਣਾ ਹੈ, ਕੋਈ ਵੀ ਸਰਕਾਰ ਹੋਵੇ। ਮੈਂ ਇਹ ਗੱਲ ਕਹਿਣਾ ਵੀ ਜੇ ਆਪਾਂ ਆਪਣੀ ਸੱਚਾਈ ਨੂੰ ਨਾਲ ਨਹੀਂ ਖੜਾਂਗੇ, ਲੋਕ ਤਾਂ ਤੇ ਵਿਸ਼ਵਾਸ, ਅਖਬਾਰਾਂ ਪੜ੍ਹਨੀਆਂ ਬੰਦ ਕਰ ਦੇਣਗੇ। ਉਹ ਅਖਬਾਰ ਪੜ੍ਹਦੇ ਜਿਹੜਾ ਜ਼ਬਰ ਨੂੰ ਦੇਖਦੇ, ਉਹ ਸਾਰੇ ਪੜ੍ਹਦੇ ਵੀ ਯਾਰ ਸੱਚਾਈ ਬਿਆਨ ਕਰਦੀ ਹੈ। ਅਸੀਂ ਟੀਵੀ ਤੇ ਕਈ ਚੈਨਲ ਨਹੀਂ ਵੇਖਦੇ ਵੀ ਆ ਯਾਰ ਸਰਕਾਰ ਦਾ ਇਹਨੂੰ ਕੋਈ ਦੂਜਾ ਲਾ ਕੇ ਵੇਖੋ, ਇਹ ਇਹ ਸੱਚ ਹੈ। ਸੋ ਮਤਲਬ ਇਹ ਹੈ ਵੀ ਅੱਜ ਦੇ ਹਾਲਾਤਾਂ ਤੇ ਗਵਰਨਮੈਂਟ, ਤੁਸੀਂ ਬਾਕੀ ਸੂਬਿਆਂ 'ਚ ਵੇਖੋ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ ਕਿੰਨੀ ਡਿਵੈਲਪ ਕਰ ਗਈਆਂ, ਕਿੱਥੇ ਅਗਾਂਹ ਵੱਧ ਗਈਆਂ, ਕਿੱਥੇ ਉਹ ਪੰਜਾਬ ਜਿਹੜਾ ਨੰਬਰ ਵਨ ਸਟੇਟ ਸੀ, ਅੱਜ ਇਹੋ ਜਿਹੀ ਨਜ਼ਰ ਲੱਗੀ ਹੈ ਵੀ ਹਰ ਪਹਿਲੂ ਤੇ ਹਰ ਪਹਿਲੂ ਤੇ ਸਾਨੂੰ ਥੱਲੇ ਲਿਆ ਕੇ ਸੁੱਟਤਾ। So it is a need of the hour we media ਨੂੰ ਵੀ ਸਟੈਂਡ ਅਪ ਕਰਨਾ ਚਾਹੀਦਾ, ਆਪਣਾ ਫਰਜ਼ ਨਿਭਾਓ, ਜੋ ਤੁਹਾਡਾ ਫਰਜ਼ ਹੈ, ਜੋ ਸਾਡਾ ਹੀ ਨਿਭਾਉਣਾ। ਸਮਝੇ ਕਿ ਨਹੀਂ? ਜਿਹੜੇ ਕਰਦੇ ਨੇ ਸਾਰਾ ਕੁਝ ਅੱਜ ਠੱਗੀਆਂ ਠੋਰੀਆਂ ਇਹ ਉਹ, ਸਾਨੂੰ ਸਭ ਸਮਝ ਆ। ਜਿੱਦਣ ਸਾਡੀ ਗੁਰੂ ਮਹਾਰਾਜ ਨੇ ਕਿਰਪਾ ਕਰਤੀ ਨਾ, ਮੈਂ ਤੁਹਾਨੂੰ ਵਾਅਦਾ ਕਰਦਾ ਬਟਾਲੇ ਵਾਲੇ ਵੀਰਾਂ ਨੂੰ, ਜੇ ਇਹਨਾਂ ਦੇ ਇੱਕ ਇੱਕ ਬੰਦੇ ਕੋਲੋਂ ਹਿਸਾਬ ਨਾ ਨਾ ਲਿਆ ਗਿਆ ਤੇ ਫਿਰ ਸਾਨੂੰ ਵੀ ਕੋਈ ਸਿਆਸਤ 'ਚ ਰਹਿਣ ਦਾ ਕੋਈ ਹੱਕ ਨਹੀਂ। ਕੋਈ ਤੁਹਾਡੇ ਨਾਲ ਠੱਗੀਆਂ ਮਾਰੇ, ਕੋਈ ਤੁਹਾਡੇ ਕੋਲ ਗੈਂਗਸਟਰ ਆ ਕੇ ਪੈਸੇ ਲੈ, ਇਹ ਵਿੱਚ ਵਪਾਰ ਕਰਨ, ਇਹ ਫੈਸਲੇ ਕਰਾਉਣ, ਯਾਰ ਕੋਈ ਗੱਲਾਂ ਤੇ ਨਹੀਂ ਨਾ ਰਹਿੰਦੀਆਂ।
ਬਸ ਜੋ।
ਸਤਿਕਾਰਯੋਗ ਬਟਾਲਾ ਦੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਹੀਰਾ ਵਾਲੀਆ ਜੀ, ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹੈਗੀ ਹੈ ਜਿਹੜਾ ਇੰਡੀਆ ਦਾ ਬਜਟ ਸਾਡੇ ਫਾਈਨੈਂਸ ਮਿਨਿਸਟਰ ਸੀਤਾਰਮਨ ਜੀ ਨੇ ਪੇਸ਼ ਕੀਤਾ, ਉਸ ਦੇ ਬਾਰੇ ਉਸ ਦੇ ਉੱਤੇ ਅਸੀਂ ਦੱਸਣਾ ਵੀ ਸਾਡੀ ਗੌਰਮੈਂਟ ਨੇ ਕੀ ਪੇਸ਼ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਕੀ ਕਰੇ।
ਸਾਰਿਆਂ ਨੂੰ ਪਹਿਲੇ ਇਹ ਮੈਂ ਦੱਸਣਾ ਚਾਹੁੰਦਾ ਵੀ ਟੋਟਲ ਜਿਹੜਾ ਬਜਟ ਹੈ ਸਾਡਾ ਇੰਡੀਆ ਦਾ, ਉਹ ਤਰਵੰਜਾ ਪੁਆਇੰਟ ਪੰਜ ਲੱਖ ਕਰੋੜ ਹੈ, ਤਿਰਵੰਜਾ ਪੁਆਇੰਟ ਪੰਜ ਲੱਖ ਕਰੋੜ। ਤੇ ਜਿਹਦੇ ਤੇ ਕੈਪੀਟਲ ਐਕਸਪੈਂਡੀਚਰ, ਜਿੱਦਾਂ ਸੜਕਾਂ, ਰੇਲਵੇਜ਼, ਬ੍ਰਿਜਸ, ਉਹ ਬਾਰਾਂ ਬਾਰਾਂ ਪੁਆਇੰਟ ਦੋ ਲੱਖ ਕਰੋੜ ਦੀ ਬੂਸਟ ਮਿਲੇਗੀ ਇਨਫਰਾਸਟ੍ਰਕਚਰ ਨੂੰ। ਜਿੱਦਾਂ ਅੱਗੇ ਤੁਸੀਂ ਦੇਖਿਆ ਬਈ ਆਪਣਾ ਰੋਡ ਦਾ ਜਿਹੜੇ ਐਕਸਪ੍ਰੈਸ ਵੇ ਬਣਾਇਆ ਗਿਆ, ਜਿਹੜਾ ਕਨੈਕਟ ਕੀਤਾ ਟਿਲ ਆਪਣਾ ਬੰਬੇ ਤੋਂ ਲੈ ਕੇ ਤੇ ਜਿਹੜਾ ਹੈ ਜੰਮੂ ਜੰਮੂ ਤੱਕ, ਉਹ ਐਕਸਪ੍ਰੈਸ ਵੇ ਵਰਗੇ ਇਹਨਾਂ ਨੇ ਚਾਰ ਹੋਰ ਮੇਨ ਐਕਸਪ੍ਰੈਸ ਵੇਜ਼ ਬਣਾ ਰਹੇ ਨੇ, ਜਿਹਦਾ ਟੋਟਲ ਐਕਸਪੈਂਡੀਚਰ ਬਾਰਾਂ ਪੁਆਇੰਟ ਦੋ ਲੱਖ ਕਰੋੜ ਦਾ ਆ ਰਿਹਾ। ਸੈਕੰਡ, ਜਿਹੜੀ ਇਨਕਮ ਟੈਕਸ ਤੇ ਮਿਡਲ ਕਲਾਸ ਨੂੰ ਜਿਹੜੀ ਰਿਲੀਫ ਦਿੱਤੀ ਗਈ ਹੈ, ਜਿਹਦਾ ਪਿਛਲੀ ਵਾਰ ਸਰਕਾਰ ਨੇ ਕੀਤਾ ਸੀ ਵੀ ਅਸੀਂ ਬਾਰਾਂ ਲੱਖ ਰੁਪਏ ਤੱਕ ਇਨਕਮ ਟੈਕਸ ਦੀ ਰਿਬੇਟ ਜਿਹੜੀ ਅਸੀਂ ਦਿੱਤੀ ਹੈ, ਉਸ ਦੇ ਉੱਤੇ ਮਿਡਲ ਕਲਾਸ ਨੂੰ ਇਹਨਾਂ ਨੇ ਹੋਰ ਵੀ ਉਹਨੂੰ ਸਿੰਪਲੀਫਾਈ ਕੀਤਾ ਹੈ, ਯਾਨੀ ਕਿ ਜਿਹੜੇ ਟੈਕਸ ਦੇ ਕੰਪਲਾਈਂਸਸ ਨੇ ਉਹਨਾਂ ਦੀ।
ਫੋਨ ਭੈਣ ਜੀ ਬੰਦ ਕਰ ਦਿਓ।
ਇਹ ਪਲੀਜ਼ ਯਾਰ ਟੈਲੀਫੋਨ ਆਪਣੇ ਨਾ ਜਰਾ ਸਾਇਲੈਂਟ ਕਰ।
ਫੋਨ ਸਾਰੇ ਨਾ ਆਫ ਕਰ ਦਿਓ।
ਤੇ ਸਾਰਿਆਂ ਨੂੰ ਜਿਹੜਾ ਜ਼ਰੂਰੀ ਚੀਜ਼ ਆ, ਆਪਾਂ ਦੇਖਿਆ ਵੀ ਜਿਹੜਾ ਇਸ ਵਾਰ ਸਾਡਾ ਜਿਹੜਾ ਸਾਡਾ ਮਿਸ਼ਨ ਸਿੰਦੂਰ ਸੀ, ਜਿਹਦੇ ਜਿਹੜੀ ਲੜਾਈ ਸਾਡੀ ਪਾਕਿਸਤਾਨ ਦੇ ਨਾਲ ਰਹੀ, ਚਾਹੇ ਉਹ ਚੰਦ ਦਿਨ ਹੀ ਰਹੀ, ਪਰ ਉਸ ਦੇ ਵਿੱਚ ਤੁਸੀਂ ਦੇਖਿਆ ਵੀ ਟੈਕਨੋਲੋਜੀ, ਹੁਣ ਲੜਾਈ ਜਿਹੜੀ ਹੈ ਨਾ ਉਹ ਸੜਕਾਂ ਤੇ ਜਾਂ ਫੌਜੀਆਂ ਵੱਲੋਂ ਉੱਦਾਂ ਨਹੀਂ ਲੜੀ ਜਾਂਦੀ, ਇਹ ਹੁਣ ਟੈਕਨੀਕ ਦੇ ਨਾਲ ਤੁਹਾਡੇ ਇਹ ਜਿਹੜੀ ਵਾਰ ਹੈ, ਇਹ ਟੈਕਨੀਕਲ ਵਾਰਫੇਅਰ ਹੋ ਗਿਆ। ਹੁਣ ਕਿਹਦੇ ਕੋਲ ਚੰਗੀਆਂ ਮਿਸਾਈਲਸ ਨੇ, ਕਿਹਦੇ ਕੋਲ ਚੰਗੀ ਟੈਕਨੋਲੋਜੀ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਵੀ ਮੈਂ ਉਸ ਉਸ ਡਿਫੈਂਸ ਨੂੰ ਹੋਰ ਤਗੜਿਆ ਕਰਨ ਲਈ ਇਹਨਾਂ ਨੇ ਬਾਰਾਂ ਲੱਖ ਬਾਰਾਂ ਪੁਆਇੰਟ ਪਚੱਤਰ ਲੱਖ ਦਾ ਜਿਹੜਾ ਹੈਗਾ ਨਾ ਇਹ, ਸੌਰੀ, ਸੱਤ ਪੁਆਇੰਟ ਚੁਰਾਸੀ ਲੱਖ ਕਰੋੜ, ਪੰਦਰਾਂ ਪਰਸੈਂਟ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਜਿਹੜਾ ਡਿਫੈਂਸ ਦੇ ਉੱਤੇ ਸਾਡੀ ਸਰਕਾਰ ਖਰਚ ਕਰ ਰਹੀ ਹੈ। ਉਹ ਆਤਮ ਨਿਰਭਰ ਭਾਰਤ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਜਿੰਨੀਆਂ ਵੀ ਵੱਡੀਆਂ, ਚਾਹੇ ਉਹ ਜਹਾਜ਼ ਨੇ, ਚਾਹੇ ਉਹ ਹੈਲੀਕਾਪਟਰ ਨੇ, ਉਹ ਵੀ ਹੁਣ ਇੰਡੀਆ ਦੇ ਵਿੱਚ ਮੈਨੂਫੈਕਚਰ ਹੋਣੇ ਸ਼ੁਰੂ ਹੋ ਗਿਆ। ਬਹੁਤ ਵੱਡੀਆਂ ਵੱਡੀਆਂ ਜਿਹੜੇ ਜਿਹੜੀਆਂ ਗਨਜ਼ ਨੇ, ਜਿਹੜੀਆਂ ਲੜਾਈ 'ਚ ਲੜੀਆਂ ਜਾਂਦੀਆਂ, ਉਹ ਵੀ ਇੰਡੀਆ ਦੇ ਵਿੱਚ ਹੁਣ ਮੈਨੂਫੈਕਚਰ ਹੋਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਿ ਅੱਗੇ ਅਸੀਂ ਰਸ਼ੀਆ ਕੋ, ਅਮਰੀਕਾ ਕੋ, ਫਰਾਂਸ ਕੋ, ਅਲੱਗ-ਅਲੱਗ ਕੰਟਰੀਜ਼ ਕੋ ਲੈਂਦੇ ਸੀ। ਉਹ ਅੰਡਰ ਦਾ ਸਕੀਮ ਆਤਮ ਨਿਰਭਰ ਭਾਰਤ, ਉਹ ਪ੍ਰਧਾਨ ਮੰਤਰੀ ਜੀ ਨੇ ਉਸ ਸਕੀਮ ਦੇ ਵਿੱਚ ਭਾਰਤ ਵਰਲਡ ਦੇ ਵਿੱਚ ਅੱਜ ਥਰਡ, ਜਿਹਨੂੰ ਕਹਿੰਦੇ ਸਟਰੋਂਗੈਸਟ ਕੰਟਰੀ ਜਿਹੜੀ ਹੈ ਡਿਫੈਂਸ ਵਿੱਚ ਅੱਗੇ ਸਾਬਤ ਹੋ ਰਹੀ ਹੈ। ਔਰ ਇਸ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਜਿਹੜੀ ਮਾਡਰਨਾਈਜੇਸ਼ਨ ਇੱਕ ਲੱਖ ਅੱਸੀ ਇੱਕ ਪੁਆਇੰਟ ਅੱਠ ਜ਼ੀਰੋ ਲੱਖ ਕਰੋੜ, ਜਿਹੜਾ ਉਹ ਪਿਛਲੀ ਵਾਰ ਤਕਰੀਬਨ ਦੋ ਲੱਖ ਕਰੋੜ ਦਾ ਸੀ, ਇਹ ਡਬਲ ਕਰ ਦਿੱਤਾ ਗਿਆ ਹੈ। ਯਾਨੀ ਕਿ ਇਨਫਰਾਸਟ੍ਰਕਚਰ ਟੈਕਨੋਲੋਜੀਜ਼ ਦੇ ਉੱਤੇ ਜਿਹੜਾ ਉਹ ਉਹ ਤੇ ਐਕਸਪੈਂਡੀਚਰ ਵੀ ਡਬਲ ਕੀਤਾ ਗਿਆ। ਤੋ ਗਵਰਨਮੈਂਟ ਦੀ reaffirmation strengthening India's defence capabilities and force readiness, ਮਤਲਬ ਇਹ ਹੈ ਵੀ ਇੰਡੀਆ ਦੀ ਜਿਹੜੀ ਡਿਫੈਂਸ ਦੀ ਕੈਪੇਬਿਲਿਟੀ ਹੈ, ਸਾਨੂੰ ਕਿਸੇ ਕੋਲੋਂ ਕੋਈ ਵੀ ਸ਼ਸਤਰ ਖਰੀਦਣ ਦੀ ਲੋੜ ਨਹੀਂ। ਹਿੰਦੁਸਤਾਨ ਆਪਣੇ ਆਪ ਤੇ ਨਿਰਭਰ ਹੈ ਔਰ ਹਮੇਸ਼ਾ ਤਿਆਰ ਬਰ ਤਿਆਰ ਹੈ। ਜਦੋਂ ਤੁਸੀਂ ਕਿਸੇ ਟਾਈਮ ਵੀ ਕੋਈ ਚੀਜ਼ ਦੀ ਇਵੈਂਚੁਅਲਿਟੀ ਹੁੰਦੀ ਹੈ ਤੇ ਵੀ ਇੰਡੀਆ ਦੀ ਰੈਡੀਨੈਸ ਹਮੇਸ਼ਾ ਤਿਆਰ ਹੈ। ਜਿਹੜਾ ਚੌਥਾ ਮੇਨ ਹੈਗਾ, ਉਹ ਹੈਗਾ ਹੈਲਥ ਕੇਅਰ ਤੇ ਲਾਈਫ ਸੇਵਿੰਗ ਡਰੱਗਸ। ਜਿਹੜੀ ਅਸੀਂ ਹਮੇਸ਼ਾ ਕਹਿੰਦੇ ਆ ਵੀ ਐਜੂਕੇਸ਼ਨ ਤੇ ਜਿਹੜਾ ਸਾਡੀ ਹੈਲਥ ਹੈ, ਉਸ ਦੇ ਉੱਤੇ ਜਿਹੜਾ ਦੇਸ਼ ਨੂੰ ਧਿਆਨ ਦੇਣਾ ਚਾਹੀਦਾ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਸੀ ਵੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਉਹ ਹੈਲਥ ਕਾਰਡ ਸੀਗਾ ਪੰਜ ਲੱਖ ਰੁਪਏ ਦਾ, ਉਸ ਦੀ ਉਸ ਦੇ ਉੱਤੇ ਵੀ ਬੜੋਤਰੀ ਕੀਤੀ ਜਾਏਗੀ। ਔਰ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਵੀ ਜਿਹੜਾ ਕਾਮਨ ਮੈਨ ਹੈ, ਉਹਨੂੰ ਹੈਲਥ ਦੀ ਪੂਰੀਆਂ ਸਰਵਿਸਿਜ਼ ਦਿੱਤੀਆਂ ਜਾਣ ਤੇ ਜਿਹੜਾ ਡਰੱਗ ਹੈ, ਜਿਹੜੇ ਇਹਦੀ ਫਾਰਮਾ ਦੀ ਜਿਹੜੀ ਇੰਡਸਟਰੀ ਹੈ, ਉਹਨੂੰ ਹੋਰ ਉਹਨਾਂ ਨੇ ਕਿਹਾ ਵੀ ਇਸ ਦੀ ਵੱਧ ਤੋਂ ਵੱਧ ਜਿਹੜੀ ਹੈ ਉਹਦੀ ਲਗਾਉਣੀਆਂ ਚਾਹੀਦੀ ਹੈ ਕੰਟਰੀ ਤੇ, ਤਾਂ ਕਿ ਡਰੱਗ ਸਸਤੀ ਹੋਵੇ, ਆਮ ਆਦਮੀ ਤੇ ਜਿਹੜਾ ਬੋਝ ਹੈ ਉਹ ਘਟੇ। ਤੋ ਉਹਦੇ ਉੱਤੇ ਇਹਨਾਂ ਨੇ exemption on medicine for rare disease introduce, ਯਾਨੀ ਕਿ ਕੈਂਸਰ ਦੀਆਂ ਸਤਾਰਾਂ ਐਸੈਂਸ਼ੀਅਲ ਜਿਹੜੀਆਂ ਡਰੱਗਸ ਨੇ, ਉਸ ਦੀ ਇਹਨਾਂ ਨੇ ਬਹੁਤ ਜ਼ਿਆਦਾ ਉਹ ਕੱਟ ਕਰ ਦਿੱਤੀ ਹੈ। ਬਿਲਕੁਲ ਆਲਮੋਸਟ ਜ਼ੀਰੋ ਪਰਸੈਂਟ ਤੇ ਤੁਹਾਨੂੰ ਉਹ ਦਵਾਈਆਂ ਜਿਹੜੀਆਂ ਨੇ ਬਾਹਰਲੇ ਮੁਲਕਾਂ ਤੋਂ ਵਿੱਚੋਂ ਵੀ ਮਿਲਣਗੀਆਂ। Exemption on medicine for rare disease introduce, ਵੀ ਕੋਈ ਰੇਅਰ ਡਿਜ਼ੀਜ਼ ਹੈ, ਉਹਦੇ ਤੇ ਉੱਤੇ ਵੀ ਇਹਨਾਂ ਨੇ ਜਿਹੜੀ ਐਗਜ਼ੈਂਪਸ਼ਨ ਕਰ ਦਿੱਤੀ ਹੈ ਕਿਸੇ ਤਰੀਕੇ ਦੇ ਟੈਕਸ ਦੀ ਮੈਡੀਸਨਸ ਦੇ ਉੱਤੇ। ਬਾਇਓਫਾਰਮਾ ਸ਼ਕਤੀ ਮਿਸ਼ਨ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਵੀ ਦਸ ਹਜ਼ਾਰ ਕਰੋੜ ਰੁਪਈਆ ਅਲਾਟ ਕੀਤਾ ਨਵੀਂ ਡੋਮੈਸਟਿਕ ਬਾਇਓਫਾਰਮਾ ਮੈਨੂਫੈਕਚਰਿੰਗ ਲਈ, ਜਿੱਦਾਂ ਕੈਂਸਰ, ਡਾਇਬੀਟੀਜ਼ ਤੇ ਜਿਹੜੀਆਂ ਹੋਰ ਰੈਗੂਲਰ ਅਸੀਂ ਵੇਖਦੇ ਹਾਂ ਵੀ ਹਾਰਟ ਦੀਆਂ ਡਿਜ਼ੀਜ਼ਸ ਨੇ, ਇਹਨਾਂ ਉੱਤੇ ਦਸ ਹਜ਼ਾਰ ਕਰੋੜ ਦੀ ਗਵਰਨਮੈਂਟ ਵੱਲੋਂ ਹੋਰ ਦਿੱਤੇ ਨੇ ਇਨਸੈਂਟਿਵਸ ਵੀ ਜੇ ਕੋਈ ਇੰਡਸਟਰੀ ਲਾਏਗਾ, ਉਸ ਦੇ ਉੱਤੇ ਅਹ, ਜੋ ਉਹਨਾਂ ਨੂੰ ਰਿਬੇਟ ਮਿਲੇਗੀ ਜਾਂ ਉਹ ਸਾਰੇ ਜਿਹੜੀਆਂ ਚੀਜ਼ਾਂ ਸਾਡੀ ਸਰਕਾਰ ਕਰ ਰਹੀ ਹੈ। ਤੇ focus on expanding regional medical hubs, emergency care, mental health, allied services and Ayurvedic AYUSH infrastructure. ਤੇ ਮੇਜਰ ਹੁਣ ਪੰਜਾਬ ਦੇ ਲਈ ਜਿਹੜੀ ਅ ਸਾਡੀ ਅ, ਉਹ ਹੈਗੀ ਹੈ, ਉਹ ਐਗਰੀਕਲਚਰ ਤੇ ਰੂਰਲ ਇਕਨੋਮੀ ਦੇ ਉੱਤੇ ਹੈ। ਇਸ ਦੇ ਵਿੱਚ ਇਹਨਾਂ ਨੇ budget reaffirmed support for integrated rural development with allocation for livestock, fisheries and market linkage। ਮਤਲਬ ਇਹ ਹੈ ਵੀ ਸਾਡੀ ਸਰਕਾਰ ਨੇ ਕੈਟਲਸ ਤੇ, ਗਾਵਾਂ ਮੱਝਾਂ ਤੇ, ਫਿਸ਼ਰੀਜ਼ ਤੇ, ਹੈਚਰੀ ਜਿਹੜੀਆਂ ਹੈਨਸ ਵਗੈਰਾ, ਇਹਨਾਂ ਦੇ ਉੱਤੇ ਉਹਨੂੰ ਇਨਕਰੇਜ ਕਰਨ ਲਈ ਬਹੁਤ ਸਾਰੇ ਬਜਟ ਉਹਦੇ ਵਿੱਚ ਆਪਣੀ ਸਪੋਰਟ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਅੱਗੇ ਗਵਰਨਮੈਂਟ ਦੀ ਇਹ ਵੀ ਸੀ ਵੀ ਅਹ, ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਗਾਵਾਂ ਮੱਝਾਂ, ਤਿੰਨ ਤਿੰਨ ਗਾਵਾਂ ਮੱਝਾਂ ਦਿੱਤੀਆਂ ਜਾਣ, ਜਿਹਦੇ ਤੇ ਫ੍ਰੀ ਦਿੱਤੀਆਂ ਜਾਣ ਔਰ ਉਹ ਹੌਲੀ ਹੌਲੀ ਜਿਹੜਾ ਉਹ ਤੇ ਕੋਈ ਇੰਟਰਸਟ ਨਹੀਂ ਲਾਇਆ ਜਾਏਗਾ। ਉਹਦੀ ਕੀਮਤ ਜਿਹੜੀ ਹੈ ਲੇਡੀਜ਼ ਆਪਣੇ ਜਦੋਂ ਵੇਚ ਕੇ ਦੁੱਧ ਵਗੈਰਾ ਜਾਂ ਘਿਓ ਵੇਚ ਕੇ ਸਰਕਾਰ ਨੂੰ ਵਾਪਸ ਕਰੇਗੀ। ਕੋਆਪਰੇਟਿਵ ਦੇ ਰਾਹੀਂ ਉਹਨਾਂ ਨੇ ਇਹ ਸਕੀਮਾਂ ਵੀ ਇਨਕਰੇਜ ਕੀਤੀਆਂ ਨੇ। So special A I enabled tools, Bharat Vistar, to provide localized advisory to farmers. ਤੇ ਜਿੱਦਾਂ ਹੁਣ ਆਪਣੀ ਅਸੀਂ ਝੋਨਾ ਕਣਕ ਬੀਜਦੇ ਆ ਤੇ ਅਸੀਂ ਕਈ ਵਾਰ ਆਪਣੇ ਕਿਸਾਨਾਂ ਨੂੰ ਕਹੀਦਾ ਵੀ ਯਾਰ, ਤੁਸੀਂ ਇਹ ਜਿਹੜਾ ਸਾਈਕਲ ਹੈ ਨਾ, ਇਹਨੂੰ ਤੋੜੋ ਤਾਂ ਕਿ ਪਾਣੀ ਘੱਟ ਲੱਗੇ, ਪਾਣੀ ਬਹੁਤ ਥੱਲੇ ਜਾ ਰਿਹਾ ਹੈ। ਤਾਂ ਸਰਕਾਰ ਨੇ ਨਵੀਂ ਚੀਜ਼ਾਂ ਦੇ ਉੱਤੇ, ਜਿੱਦਾਂ ਸੰਦਲਵੁੱਡ ਹੈ, ਸੰਦਲਵੁੱਡ ਦਾ ਤੁਸੀਂ ਆਮ ਅੱਜ ਕੱਲ ਸੋਸ਼ਲ ਮੀਡੀਆ ਤੇ ਸੁਣਿਆ ਹੋਵੇਗਾ ਵੀ ਜੇ ਤੁਸੀਂ ਇੱਕ ਏਕੜ ਦੇ ਵਿੱਚ ਅਹ, ਤੁਸੀਂ ਬੀਜ ਦਿਓ ਇੱਕ ਪੇੜ ਜਿਹੜਾ, ਉਹ ਤੁਹਾਨੂੰ ਪੰਦਰਾਂ ਲੱਖ ਰੁਪਏ ਦਾ ਇੱਕ ਪੇੜ ਬਾਰਾਂ ਸਾਲਾਂ ਬਾਅਦ ਜਾ ਕੇ ਇਨਕਮ ਦੇਣੀ ਸ਼ੁਰੂ ਕਰਦਾ ਹੈ। ਉਹ ਸਾਰੀ ਡਿਟੇਲਸ ਉਹਨਾਂ ਨੇ ਇਹ ਦਿੱਤੀਆਂ ਵੀ ਉਸ ਤੇ ਤਾਂ ਕਿ sandalwood, coconut, nuts and value chain development to increase farmer income, promoting diversification for farmer, ਯਾਨੀ ਕਿ ਡਾਈਵਰਸਿਫਾਈ ਦੂਜੀਆਂ ਜਿਹੜੀ ਕਣਕ ਝੋਨੇ ਤੋਂ ਇਹ ਚੀਜ਼ਾਂ ਲਾਓਗੇ ਤੇ ਤੁਹਾਨੂੰ ਉਹਦੀ ਆਮਦਨ ਬਹੁਤ ਜ਼ਿਆਦਾ ਹੋਏਗੀ। ਮਤਲਬ ਇਹ ਹੁੰਦਾ ਜੇ ਤੁਸੀਂ ਪੇੜ ਲਾ ਦੋ, ਇਹਦਾ ਮਤਲਬ ਬਾਰਾਂ ਸਾਲ ਅਗਲਾ ਕਹੇਗਾ ਮੈਂ ਕੀ ਕਰਾਂਗਾ ਜੀ। ਉਹਦੇ ਵਿੱਚ ਖੇਤੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਕਣਕ ਵੀ ਬੀਜ ਸਕਦੇ ਹੋ, ਹੋਰ ਚੀਜ਼ਾਂ ਵੀ ਬੀਜ ਸਕਦੇ ਹੋ। ਮਤਲਬ ਇਹ ਹੈ ਵੀ ਜਦੋਂ ਤੁਹਾਡਾ ਪੇੜ ਬਾਰਾਂ ਸਾਲਾਂ ਬਾਅਦ ਹੋਏਗਾ, ਤੁਸੀਂ ਇਹ ਵੇਖੋ ਕਿੱਲੇ ਦੇ ਵਿੱਚ ਚਾਰ ਸੌ ਜੇ ਬੂਟਾ ਲੱਗਾ ਹੋਏਗਾ ਤੇ ਕਿੰਨੇ ਪੈਸੇ ਤੁਹਾਨੂੰ ਇੱਕ ਏਕੜ ਚੋਂ ਮਿਲਣਗੇ। ਸੋ ਇਹ ਐਗਰੀਕਲਚਰ ਨੂੰ, ਫਿਰ ਇੰਡਸਟਰੀ ਨੂੰ ਜਿਹੜੀ ਐਮਐਸਐਮਈ ਮੈਨੂਫੈਕਚਰਿੰਗ ਹੈ, ਉਹ ਨਵੀਂ ਅਲੋਟਮੈਂਟ ਗਵਰਨਮੈਂਟ ਨੇ ਦਸ ਹਜ਼ਾਰ ਕਰੋੜ ਦੀ ਕੀਤੀ ਹੈ ਇਸ ਇੰਡਸਟਰੀ ਨੂੰ ਇਨਹੈਂਸ ਕਰਨ ਲਈ, ਜਿਹੜੀ ਮਿਡਲ ਕਲਾਸ ਛੋਟੀ ਇੰਡਸਟਰੀ ਹੈ, ਉਹਨੂੰ ਗਵਰਨਮੈਂਟ ਨੇ ਦਸ ਹਜ਼ਾਰ ਕਰੋੜ ਰੁਪਏ ਦੀ ਅਲੋਟਮੈਂਟ ਕੀਤੀ ਹੈ ਤਾਂ ਕਿ ਉਹਦੇ ਵਿੱਚ ਉਹ ਇੰਡਸਟਰੀ ਲੱਗ ਸਕੇ। Infrastructure and connectivity, capital expenditure raised to ਬਾਰਾਂ ਪੁਆਇੰਟ ਦੋ lakh crore to drive infrastructure growth. ਉਹ ਜਿਹੜੀਆਂ ਮੈਂ ਤੁਹਾਨੂੰ ਸੜਕਾਂ ਦੀ ਗੱਲ ਕੀਤੀ ਹੈ। Announcement of seven high speed rail corridors like Vande Bharat, twenty new national waterways for freight expansion. ਮਤਲਬ ਇਹ ਹੈ ਵੀ ਜਿੱਦਾਂ ਵੰਦੇ ਭਾਰਤ ਟ੍ਰੇਨ ਇਹਨਾਂ ਨੇ ਹਾਈ ਸਪੀਡ ਟ੍ਰੇਨਸ ਕੀਤੀਆਂ ਨੇ, ਉਹ ਸਪੈਸ਼ਲ ਟਰੈਕਸ ਉਸ ਕਿਸਮ ਦੀਆਂ ਟ੍ਰੇਨਸ ਨੂੰ, ਬੁਲਟ ਟ੍ਰੇਨ, ਵੰਦੇ ਭਾਰਤ, ਸ਼ਤਾਬਦੀ ਐਕਸਪ੍ਰੈਸ, ਉਹ ਟ੍ਰੇਨ ਚਲਾਈਆਂ ਜਾਣਗੀਆਂ। ਉਹ ਟਰੈਕਸ ਅਲੱਗ ਹੋਣਗੇ ਜਿਹੜੀ ਹਾਈ ਸਪੀਡ ਦੇ ਟਰੈਕਸ ਨੇ। ਹੁਣ ਸੜਕਾਂ ਵੀ ਤੁਸੀਂ ਇਹ ਦੇਖਿਓ ਵੀ ਬਾਹਰਲੇ ਮੁਲਕਾਂ ਵਾਂਗੂ ਵੀ ਸੜਕਾਂ ਉਹ ਐਕਸਪ੍ਰੈਸ ਵੇਜ਼ ਬਣਨਗੇ ਜਿਹਦੀ ਸਪੀਡ ਹੀ ਘੱਟੋ ਘੱਟ ਡੇਢ ਸੌ, ਇੱਕ ਸੌ ਵੀਹ ਕਿਲੋਮੀਟਰ ਤੋਂ ਘੱਟ ਨਹੀਂ, ਤੁਸੀਂ ਸੌ ਤੋਂ ਘੱਟ ਨਹੀਂ ਚਲਾ ਸਕਦੇ। ਘੱਟ ਚਲਾਓਗੇ ਤੇ ਤਾਂ ਯਾਨੀ ਕਿ ਹਾਈ ਸਪੀਡ ਰੋਡਸ ਨੇ, ਤੇ ਉਹਦੀ ਜਿਹੜੀ ਸੇਫਟੀ ਲਈ ਸਰਕਾਰ ਸਾਰੇ ਪ੍ਰਬੰਧ ਕਰਕੇ ਰੱਖਦੀ ਹੈ। ਸੋ ਬਾਰਾਂ ਵੀਹ ਨਵੇਂ ਬੰਦਰਗਾਹ, ਵਾਟਰਵੇ, ਕਿ ਜਿੱਦਾਂ ਅੱਗੇ ਬੰਦਰਗਾਹ ਨੇ ਸਾਡੀਆਂ ਮੇਜਰ ਚੱਲਦੀਆਂ, ਉਹਨਾਂ ਵੀਹ ਹੋਰ ਬੰਦਰਗਾਹਾਂ ਦੀ ਉਹ ਖੋਜ ਕਰਕੇ ਉਸ ਨੂੰ ਉਸ ਦੇ ਉੱਤੇ ਕੰਮ ਕਰ ਰਹੀ ਹੈ ਸਰਕਾਰ। ਇਹ ਮੇਜਰ ਸਾਡਾ ਬਜਟ ਹੈਗਾ। ਕਹਿਣ ਤੋਂ ਮਤਲਬ ਇਹ ਹੈ ਵੀ ਜਿੰਨਾ ਟੋਟਲ ਸਾਡਾ ਜਿਹੜਾ ਬਜਟ ਹੈਗਾ, ਉਹ ਬਜਟ ਪਿਛਲੀ ਵਾਰ ਨਾਲੋਂ ਡਿਓੜਾ ਬਜਟ ਸਾਡਾ for expansion, for building India, for Atma Nirbhar India. ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੋਦੀ ਜੀ, ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਦੇਖੋ, ਜਦੋਂ ਟ੍ਰੇਡ ਦੀ ਗੱਲ ਚੱਲੀ, ਅਮਰੀਕਾ ਨੇ ਕਿੰਨਾ ਸਾਡੇ ਤੇ ਪ੍ਰੈਸ਼ਰ ਪਾਇਆ ਵੀ ਅਸੀਂ ਜੀ ਹੰਡਰਡ ਪਰਸੈਂਟ ਟੈਰਿਫ ਕਰ ਦਾਂਗੇ, ਹੈ ਪੰਜਾਹ ਕੀਤਾ ਵੀ। ਸਾਡੇ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਰਸ਼ੀਆ ਦਾ ਤੇਲ ਲੈਣਾ ਬੰਦ ਕਰੋ ਤੇ ਅਸੀਂ ਤਾਂ ਤੁਹਾਡਾ ਟੈਰਿਫ ਮਾਫ ਕਰਿਆ। ਇੰਡੀਆ ਟਸ ਤੋਂ ਮਸ ਨਹੀਂ ਕੀਤਾ। ਉਹਨਾਂ ਕਿਹਾ ਜੋ ਤੁਹਾਡਾ ਜੀ ਕਰਦਾ ਤੁਸੀਂ ਕਰ ਲਓ। ਅਸੀਂ ਆਪਣੀ ਦੋਸਤਾਂ ਦੋਸਤੀ ਇੱਕ ਚੀਜ਼ ਹੈ, ਟ੍ਰੇਡ ਇੱਕ ਚੀਜ਼ ਹੈ, ਨਾਲ ਵੀ ਅਸੀਂ ਤੁਹਾਡੇ ਕਹਿਣ ਤੇ ਕਰ ਦਈਏ ਤਾਂ ਉਹ ਟਿਕੇ ਰਹੇ। ਅੱਜ ਅਮਰੀਕਾ ਨੂੰ ਵਾਪਸ ਜਾਣਾ ਪਿਆ ਹਰ ਚੀਜ਼ ਤੇ, ਤੇ ਉਹੀ ਟਰੰਪ ਨੂੰ ਕਹਿਣਾ ਪਿਆ ਵੀ Mister Modi is a visionary leader and my very good friend. ਮਤਲਬ ਇਹ ਹੈ ਵੀ ਜਦੋਂ ਲੀਡਰਸ਼ਿਪ ਦੀ ਕੁਆਲਿਟੀ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਦੇਸ਼ ਨੂੰ ਅਗਾਂਹ ਵਧਾ ਰਹੇ ਹੋ ਨਾ, ਤੁਹਾਡੇ ਸਾਹਮਣੇ ਬਹੁਤ ਸਾਰੇ ਇਹੋ ਜਿਹੇ ਇਸ਼ੂਜ਼ ਆਉਂਦੇ ਨੇ ਜਿੱਥੇ ਤੁਹਾਡੀ ਐਕਚੁਅਲ ਲੋਕ ਤੁਹਾਡੇ ਵੱਲ ਸਾਰੀ ਦੁਨੀਆ ਦੇ ਦੇਖਦੇ ਨੇ ਵੀ ਇਹ ਲੀਡਰ ਦੀ ਕੁਆਲਿਟੀ ਕੀ ਹੈ, ਕਿ ਲੀਡਰ ਝੁੱਕ ਗਿਆ, ਕਿ ਲੀਡਰ ਡਰ ਗਿਆ। ਉਹਨੇ ਕਿਹਾ ਨਹੀਂ ਜੀ, ਅਮਰੀਕਾ ਨਾਲ ਤੇ ਅਸੀਂ ਸੋਚ ਹੀ ਨਹੀਂ ਸਕਦੇ ਵੀ ਅਮਰੀਕਾ ਨਾਲ ਸਾਡਾ ਵਪਾਰ ਘਟ ਜੇ। ਪਰ ਅੱਜ ਉਹ ਟੈਰਿਫ ਨੂੰ ਘਟਾ ਕੇ ਅਠਾਰਾਂ ਪਰਸੈਂਟ ਤੇ ਅਮਰੀਕਾ ਨੇ, ਤੁਸੀਂ ਦੇਖ ਰਹੇ ਹੋਣੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਿੰਨੀ ਟਰੰਪ ਜੀ ਪ੍ਰਧਾਨ ਮੰਤਰੀ ਜੀ ਦੀ ਤਾਰੀਫ ਕਰ ਰਹੇ ਨੇ। ਹੋਈਆਂ ਕਿਉਂ? ਕਿਉਂਕਿ ਯੂਰਪੀਅਨ ਜਿਹੜੇ ਯੂਰਪੀਅਨ ਯੂਨੀਅਨ ਸੀ, ਉਹਨਾਂ ਨੇ ਇੰਡੀਆ ਨਾਲ ਡਾਇਰੈਕਟ ਆਪਣਾ ਟ੍ਰੇਡ ਸਾਈਨ ਕੀਤਾ। ਉਹਨਾਂ ਇਹ ਵੇਖਿਆ ਵੀ ਸਾਰੇ ਜਿੰਨੀਆਂ ਵੀ ਮੇਜਰ ਕੰਟਰੀਜ਼ ਨੇ, ਉਹ ਇੰਡੀਆ ਨਾਲ ਡਾਇਰੈਕਟ ਹੋ ਗਈਆਂ ਤੇ ਅਸੀਂ ਤੇ ਵਿੱਚੋਂ ਨਿਕਲ ਹੀ ਜਾਵਾਂਗੇ। ਤੋ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅਮਰੀਕਾ ਨੇ ਆਪ ਝੁੱਕ ਕੇ ਤੇ ਮੋਦੀ ਜੀ ਦੀ ਤਾਰੀਫ ਕੀਤੀ। ਔਰ ਮੈਂ ਸਮਝਦਾ ਵੀ ਇੱਕ ਇਹੋ ਜਿਹਾ ਵਿਜ਼ਨਰੀ ਲੀਡਰ ਬੜੇ ਸਾਲਾਂ ਬਾਅਦ ਇੰਡੀਆ ਨੂੰ ਉਸ ਕਿਸਮ ਦਾ ਲੀਡਰ ਮਿਲਿਆ, ਜਿੱਥੇ ਅੱਜ ਤਰੱਕੀ ਦੇ ਰਾਹ ਤੇ, ਡਿਫੈਂਸ ਦੇ ਰਾਹ ਤੇ, ਇਕਨੋਮੀ ਵਾਈਜ਼ ਜੋ ਇੰਡੀਆ ਦੀ ਤਰੱਕੀ ਹੋ ਰਹੀ ਹੈ ਔਰ ਜਿਸ ਸਪੀਡ ਨਾਲ ਇੰਡੀਆ ਅੱਗੇ ਵਧ ਰਿਹਾ, ਤੁਹਾਡੇ ਸਾਹਮਣੇ ਸਾਰਾ ਇਨਫਰਾਸਟ੍ਰਕਚਰ ਹੈ, ਸਾਡੇ ਕਹਿਣ ਦੀ ਲੋੜ ਨਹੀਂ। ਤੇ ਮੈਂ ਇਸ ਤੇ ਮੁਬਾਰਕਬਾਦ ਦੇਣਾ ਚਾਹਨਾ ਮੋਦੀ ਜੀ ਨੂੰ, ਉਹਨਾਂ ਦੀ ਸਰਕਾਰ ਨੂੰ, ਸੀਤਾ ਰਮਨ ਜੀ ਨੂੰ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਬਜਟ ਪੇਸ਼ ਕੀਤਾ ਹੈ। ਕਿਸੇ ਤੇ ਕੋਈ ਬੋਝ ਨਹੀਂ ਪਾਇਆ। ਬੇਸਿਕ ਕੀ ਹੁੰਦਾ ਹੈ? ਇੰਡਸਟਰੀ ਤੇ ਬੋਝ ਪੈ ਗਿਆ, ਇੰਡਸਟਰੀ ਵਾਲੇ ਚੀਕਦੇ ਨੇ ਜੀ ਸਾਡੇ ਤੇ ਬੋਝ ਪੈ ਗਿਆ, ਟੈਕਸ ਲੱਗ ਗਏ। ਕੋਈ ਕਿਸੇ ਤੇ ਟੈਕਸ ਨਹੀਂ, ਕੋਈ ਕਿਸੇ ਤੇ ਬੋਝ ਨਹੀਂ। ਇਨਫੈਕਟ ਆਪਣੀ ਇੰਡਸਟਰੀ ਨੂੰ ਇਹ ਗੱਲ ਕਹੀ ਹੈ ਵੀ ਇੰਡੀਆ 'ਚ ਯੂਨਿਟ ਲਾਓ, ਸੋ that ਆਤਮ ਆਤਮ ਨਿਰਭਰ ਭਾਰਤ ਮੀਨਸ ਵੀ ਸਾਨੂੰ ਕੇਵਲ ਵੇਖਣ ਦੀ ਲੋੜ ਨਾ ਪਏ, ਟੈਂਕ ਵੀ ਇੱਥੇ ਬਣਨ, ਜਹਾਜ਼ ਵੀ ਇੱਥੇ ਬਣਨ, ਮਸ਼ੀਨ ਗੰਨਾਂ ਵੀ ਇੱਥੇ ਬਣਨ। ਉਹੀ ਹੋ ਰਿਹਾ। ਔਰ ਜਿਹੜਾ ਸਾਡਾ ਬ੍ਰਹਮੋ, ਜਿਹੜਾ ਆਖਰੀ ਅਸੀਂ ਉਹਨਾਂ ਨੂੰ ਵਿਖਾਇਆ ਸੀ ਵੀ ਜੇ ਅਸੀਂ ਇਹ ਚਲਾਉਂਦੇ ਤੇ ਪਾਕਿਸਤਾਨ ਦਾ ਹਾਲ ਕੀ ਹੋਣਾ ਸੀ। ਜਿਹੜੀਆਂ ਚੀਜ਼ਾਂ ਮਿਸ਼ਨ ਸਿੰਦੂਰ ਦੇ ਉੱਤੇ ਜਿਹੜੀਆਂ ਫੈਕਟਸ ਆਉਣੀਆਂ ਸ਼ੁਰੂ ਹੋਈਆਂ, ਉਹ ਤੇ ਕਲੀਅਰ ਕੱਟ ਹੈ ਵੀ ਜੀ ਇਹ ਬਹੁਤ ਵੱਡੀ ਜਿੱਤ ਸੀ ਇੰਡੀਆ ਦੀ ਔਰ ਵਿਦ ਫੈਕਟਸ ਐਂਡ ਫਿਗਰਸ ਦਿੱਤੀ ਹੈ। ਸੋ ਮੈਂ ਸਮਝਦਾ ਵੀ ਦੇਸ਼ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ। ਅਸੀਂ under the visionary leadership of Narendra Modi ji ਔਰ ਉਹਨਾਂ ਦੀ ਸਾਰੀ ਸਰਕਾਰ ਔਰ ਭਾਰਤੀ ਜਨਤਾ party the commitment towards the society and India, for the growth of India, they are doing a tremendous job ਔਰ I wish them all the best. ਔਰ ਇਹ ਆਸ ਕਰਦੇ ਹਾਂ ਵੀ ਸਾਰੇ ਦੇਸ਼ ਦੇ ਨਾਲ ਪੰਜਾਬ ਵੀ ਤਰੱਕੀ ਦੇ ਰਾਹ ਤੇ ਚੱਲੇ। ਔਰ ਪੰਜਾਬ ਦੀ ਮੈਂ ਹੁਣ ਆਪਣੇ ਬਜਟ ਤੋਂ ਬਾਹਰ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਵੀ ਮੈਂ ਆਪਣੇ ਪ੍ਰੈਸ ਵਾਲੇ ਸਾਥੀਆਂ ਨਾਲ ਹਮੇਸ਼ਾ ਗੱਲ, ਦੇਖੋ, ਮੈਂ ਸਮਝਦਾ ਵੀ ਇੱਕ ਇੱਕ ਲੀਡਰ ਆਫ the opposition, ਇੱਕ ਵੱਡਾ ਲੀਡਰ ਇੱਕ ਪਾਰਟੀ ਦਾ, ਇਸ ਕਿਸਮ ਦੀ ਟਿੱਪਣੀ ਕਰੇ, ਪਹਿਲੇ ਤੇ ਉਹ ਹੀ ਨਹੀਂ ਫੱਬਦੀ। ਉਹ ਉਹਦੇ ਦਿਲ ਦੀ, ਉਸ ਉਹਦੀ ਉਹਦੀ ਜਿਹੜੀ ਦਿਮਾਗ ਦੀ ਸੋਚ ਹੈ, ਉਹਨੂੰ ਉਜਾਗਰ ਕੀਤਾ ਉਹਨਾਂ ਨੇ। ਦੈਟ ਮੀਨ ਜਿਹੜਾ ਤੇ ਤੁਹਾਡੇ ਨਾਲ ਹੈ ਉਹ ਸਭ ਠੀਕ ਹੈ, ਜਿਹੜਾ ਦੂਜਾ ਉਹ ਟ੍ਰੇਟਰ ਹੋ ਗਿਆ। ਪੋਲਿਟਿਕਸ ਦੇ ਵਿੱਚ switching sides for various reasons, ਕੋਈ ਕਿਸੇ ਨੇ ਪਾਰਟੀ ਦੇ ਇਹ ਤੇ ਹੈ ਨਹੀਂ, ਕੋਈ ਵੇਰੀਅਸ ਰੀਜ਼ਨਸ ਹੋ ਸਕਦੇ ਨੇ। ਤੋ ਇਹ ਗੱਲ ਕਰਨੀ ਵੀ ਮਾਈ ਟ੍ਰੇਟਰ ਫਰੈਂਡ, ਇੱਕ ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ ਵੀ ਉਹਨੂੰ ਟਾਰਗੇਟ ਕੀਤਾ ਗਿਆ ਔਰ ਮੈਂ ਸਮਝਦਾ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ। ਔਰ ਇੱਕ ਲੀਡਰ ਨੂੰ ਤੁਸੀਂ, he is a minister of state, ਤੁਸੀਂ ਇੱਕ ਕੈਬਨਿਟ ਮਿਨਿਸਟਰ ਨੂੰ ਬੁਲਾ ਕੇ ਇਹ ਗੱਲ ਕਰਨੀ ਹੋਏ ਤੂੰ ਟ੍ਰੇਟਰ ਹੈ ਤੇ ਦੂਜੇ ਹੱਸਣ, ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
ਗੱਦਾਰ ਦੇ ਕੀ ਮਾਇਨੇ ਜਿਹੜਾ ਉਹਨੇ ਕਿਹਾ ਕਿ ਗੱਦਾਰ ਅਤੇ ਮੈਂ ਗੱਦਾਰ ਪਿੰਡ?
ਮੈਂ ਹੁਣ ਡਿਕਸ਼ਨਰੀ ਦੇ ਵਿੱਚੋਂ ਕੱਢ ਕੇ ਦਵਾਂ ਵੀ ਇਹਦੇ ਮਾਇਨੇ ਕੀ ਨੇ। ਜਿਹੜੇ ਮਾਇਨੇ ਤੁਸੀਂ ਕਹਿੰਦੇ ਹੋ ਵੀ ਗੱਦਾਰ ਲਫ਼ਜ਼ ਜਿਹੜਾ ਇਹ ਗਲਤ ਹੈ, ਇਹ ਇਹ ਗੱਦਾਰ ਲਫ਼ਜ਼ ਗਲਤ ਹੈ ਕਿ ਨਾ ਕੋਈ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਉਹ ਇਸ ਤਰੀਕੇ ਨਾਲ ਜ਼ਾਹਰ ਕਰਨਾ ਇੱਕ ਪ੍ਰੈਸ ਸਾਹਮਣੇ ਤਾਂ ਮੈਂ ਸਮਝਦਾ ਸ਼ੋਭਾ ਨਹੀਂ ਦਿੰਦੀ। ਜਿਹੜੀ ਕਿ ਕਾਂਗਰਸ ਜਿਹੜੀ ਖਾਸ, ਮੈਂ ਤਾਂ ਕਹਿੰਦਾ ਵੀ ਰਾਹੁਲ ਗਾਂਧੀ ਦੇ ਰਹੇ ਤੇ ਬੀਜੇਪੀ ਨੂੰ ਤੇ ਇਹਦੇ ਵਰਗਾ ਲੀਡਰ ਹੀ ਹੋਰ ਕੋਈ ਨਹੀਂ ਚਾਹੀਦਾ। ਇਹ ਇਹ ਜਿੱਥੇ ਕਾਂਗਰਸ ਆ ਗਈ ਡਿੱਗਣੀ ਸ਼ੁਰੂ ਹੋ ਗਈ ਹੈ, ਸਾਰੇ ਹਿੰਦੁਸਤਾਨ ਚੋਂ ਸਾਫ਼ ਹੀ ਹੋ ਰਹੀ, because he doesn't have a leadership quality. ਕਦੀ ਮੋਦੀ ਸਾਹਿਬ ਦੇ ਮੂੰਹ ਤੋਂ, ਕਦੀ ਕਦੇ ਬੀਜੇਪੀ ਦੇ ਕਿਸੇ ਲੀਡਰ ਦੇ ਮੂੰਹ 'ਚ ਇਹੋ ਜਿਹੀ ਗੱਲ ਸੁਣੀ ਹੈ? ਘੱਟੋ ਘੱਟ ਤੁਸੀਂ ਕਿੱਥੇ ਬੈਠੇ ਹੋ ਯਾਰ? ਪਾਰਲੀਮੈਂਟ ਜਿਹੜਾ ਸਾਰੀ ਦੁਨੀਆ ਤੁਹਾਨੂੰ ਵੇਖਦੀ ਹੈ, ਤੁਸੀਂ ਕਾਨੂੰਨ ਬਣਾਉਣ ਵਾਲੇ ਹੋ ਤੇ ਤੁਸੀਂ ਕਾਨੂੰਨ ਬਣਾਉਣ ਵਾਲੇ ਤਮਾਸ਼ੇ ਵਿਖਾਉਂਦੇ ਫਿਰੋ ਤੇ ਉਹ ਗੱਲ ਨਹੀਂ ਬਣਦੀ।
Thank you.